ਕਹਾਣੀ ਵੱਡਾ ਆਦਮੀ, ਲੇਖਕ ਅਫਜ਼ਲ ਅਹਿਸਨ ਰੰਧਾਵਾ। ਥੋੜ੍ਹੇ ਥੋੜ੍ਹੇ ਕੁਮਲਾਏ ਹੋਏ ਫੁੱਲ ਮੈਨੂੰ ਬੜੇ ਚੰਗੇ ਲੱਗਦੇ ਨੇ। ਤੋਰੀ ਦੇ ਜ਼ਰਦ ਫੁੱਲਾਂ ਤੋਂ ਜਦੋਂ ਸੂਰਜ ਦੀਆਂ ਪੀਲੀਆਂ ਕਿਰਨਾਂ ਦੇ ਨਾਲ ਤਰੇਲ ਸੁੱਕਣ ਲੱਗਦੀ ਏ ਤੇ ਉਹ ਫੁੱਲ ਬੜੇ ਚਮਕਦਾਰ ਤੇ ਸੋਹਣੇ ਲੱਗਦੇ ਨੇ। ਪਰ ਜਦੋਂ ਸੂਰਜ ਦੀਆਂ ਕਿਰਨਾਂ ਵਿੱਚ ਥੋੜ੍ਹੀ ਜਿਹੀ ਗਰਮੀ ਆ ਜਾਂਦੀ ਏ ਤੇ ਉਹ ਫੁੱਲ ਕੁਝ ਸਹਿਮ ਜਿਹੇ ਜਾਂਦੇ ਨੇ, ਤਾਜ਼ਗੀ ਇੱਕ ਪਾਸੇ ਤੇ ਮੁਰਝਾਣਾ ਦੂਜੇ ਪਾਸੇ। ਤੇ ਤੋਰੀ ਦੇ ਫੁੱਲਾਂ ਦਾ ਵਿਚਲਾ ਸਫ਼ਰ, ਬਸ ਉਹ ਸਫ਼ਰ ਮੈਨੂੰ ਬੜਾ ਚੰਗਾ ਲੱਗਦਾ ਏ। ਖੌਰੇ ਜ਼ਿੰਦਗੀ ਵੀ ਉਹੋ ਹੀ ਸਫ਼ਰ ਏ। ਜ਼ਿੰਦਗੀ ਵਿੱਚ ਤਾਂ ਉਹ ਸਫ਼ਰ ਪਏ ਕਿ ਨਹੀਂ, ਪਰ ਰਤਨ ਸਿੰਘ ਤੇ ਮੈਂ ਜਦੋਂ ਆਖਰੀ ਰਾਤ ਆਪਸ ਵਿੱਚ ਮਿਲੇ ਸਾਂ, ਉਹਦੇ ਚਿਹਰੇ 'ਤੇ ਉਹੀ ਸਫ਼ਰ ਸੀ, ਤੋਰੀ ਦੇ ਫੁੱਲਾਂ ਦਾ ਵਿਚਲਾ ਸਫ਼ਰ। 7 ਵਰ੍ਹੇ ਲੰਘ ਗਏ ਨੇ, ਪਰ ਰਤਨ ਸਿੰਘ ਦਾ ਵੱਡੇ ਸੁਰਖ ਗੁਲਾਬ ਦੇ ਫੁੱਲ ਵਾਂਗੂ ਦਾ ਚਿਹਰਾ, ਜਿਹਦੇ 'ਤੇ ਮੈਂ ਪਹਿਲੀ ਵਾਰੀ ਪੀਲਾ ਪਰਛਾਵਾਂ ਵੇਖਿਆ ਸੀ, ਅੱਜ ਤੱਕ ਮੇਰੀਆਂ ਅੱਖਾਂ ਅੱਗੇ ਫਿਰਦਾ ਏ। ਉਦੋਂ ਮੈਨੂੰ ਇੰਜ ਲੱਗਦਾ ਏ ਜਿਵੇਂ ਕਿਸੇ ਨੇ ਮੇਰੇ ਦਿਲ ਨੂੰ ਮੁੱਠ ਵਿੱਚ ਫੜ ਕੇ ਘੁੱਟ ਦਿੱਤਾ ਹੋਵੇ। ਸ਼ਹਿਰ ਵਿੱਚ ਫਿਰਦਿਆਂ ਜਦੋਂ ਮੈਂ ਆਪਣੇ ਰਤਨ ਸਿੰਘ ਵਰਗਾ ਗੱਭਰੂ ਕਿਤੇ ਵੇਖਣਾ ਤਾਂ ਮੇਰੇ ਅੰਦਰ ਕੋਈ ਸ਼ੈਅ ਟੁੱਟ ਜਾਂਦੀ ਏ। ਵਾਹਿਗੁਰੂ ਦੀ ਸਹੁੰ, ਮਾਂ ਜਾਏ ਭਰਾ ਚੰਗੇ ਹੋਣ ਜਾਂ ਭੈੜੇ, ਬੜੀ ਦੌਲਤ ਹੁੰਦੇ ਨੇ। ਤੇ ਰਤਨ ਤੇ ਸਦਾ ਹੀ ਚੰਗਾ ਸੀ, ਬਹੁਤ ਹੀ ਚੰਗਾ, ਸਿਵਾਏ ਉਸ ਇੱਕ ਰਾਤ ਤੋਂ। ਉਹ ਸਦਾ ਹੀ ਬੜਾ ਬੀਬਾ ਤੇ ਪਿਆਰਾ ਭਰਾ ਸੀ। ਘੜੀ ਦਾ ਉਖੜਿਆ ਵਰ੍ਹਿਆ ਤੇ ਪੈਂਦਾ ਪੈ ਜਾਂਦਾ ਏ। ਸੁਣਿਆ ਏ ਰਤਨ ਸਿੰਘ ਨੂੰ ਵੀ ਮੇਰੇ ਮਗਰੋਂ ਕਦੀ ਕਿਸੇ ਨੇ ਹੱਸਦਿਆਂ ਨਹੀਂ ਵੇਖਿਆ। ਤੇ ਮੈਨੂੰ ਤੇ ਇੰਜ ਲੱਗਦਾ ਏ ਜਿਵੇਂ ਰੂੰ ਅਤੇ ਮੋਮ ਵਾਂਗਰ ਦੇ ਦਿਲ ਦੀ ਥਾਂ ਮੇਰੇ ਸੀਨੇ ਵਿੱਚ ਪੱਥਰ ਰੱਖਿਆ ਏ। ਪਰ ਇਹ ਪੱਥਰ ਵੀ ਉਸ ਵੇਲੇ ਘਿਓ ਵਾਂਗੂ ਪਘਰ ਜਾਂਦਾ ਏ ਜਦੋਂ ਰਤਨ ਦਾ ਉਸ ਰਾਤ ਵਾਲਾ ਪੀਲਾ ਚਿਹਰਾ ਮੇਰੀਆਂ ਅੱਖਾਂ ਅੱਗੇ ਆ ਜਾਂਦਾ ਏ। ਪਰ ਹੁਣ ਇਹਨਾਂ ਗੱਲਾਂ ਦਾ ਕੀ ਫਾਇਦਾ? ਹੁਣ ਤਾਂ ਜ਼ਿੰਦਗੀ ਸ਼ਹਿਰ ਦੀਆਂ ਪੱਕੀਆਂ ਸੜਕਾਂ 'ਤੇ ਆ ਗਈ ਏ। ਨਾ ਉਹ ਪਿੰਡ ਦੇ ਤੋਰੀ ਦੇ ਫੁੱਲ ਤੇ ਨਾ ਉਹ ਮਿੱਟੀ ਨਾਲ ਭਰੀਆਂ ਰਾਹਵਾਂ, ਨਾ ਉਹ ਗੱਲ, ਨਾ ਉਹ ਬਾਤ। ਜ਼ਿੰਦਗੀ ਕੁਝ ਹੋਰ ਹੀ ਹੋ ਗਈ ਏ। ਹੋਰ ਕੀ ਹੋ ਗਈ ਏ, ਬਦਲ ਗਈ ਏ। ਰਤਨ ਸਿੰਘ ਵੀ ਕੁਝ ਹੋਰ ਹੀ ਹੋ ਗਿਆ ਹੋਵੇਗਾ। ਚੰਦੋ ਵੀ ਬਦਲ ਗਈ ਹੋਵੇਗੀ। ਨਿੱਕੀਆਂ ਨਿੱਕੀਆਂ ਕੁੜੀਆਂ ਜਵਾਨ ਹੋ ਗਈਆਂ ਹੋਣਗੀਆਂ। ਜਵਾਨ ਵਿਆਹੀਆਂ ਗਈਆਂ ਹੋਣਗੀਆਂ ਤੇ ਵਿਆਹੀਆਂ ਕੁੜੀਆਂ ਬਾਲ ਬੱਚੜਦਾਰ ਹੋ ਗਈਆਂ ਹੋਣਗੀਆਂ। ਜ਼ਿੰਦਗੀ ਕਿਤਨੀ ਬਦਲ ਗਈ ਹੋਵੇਗੀ, ਵਾਹਿਗੁਰੂ ਹੀ ਜਾਣੇ।
ਸ਼ਹਿਰ ਤੇ ਪਿੰਡ ਦੀ ਜ਼ਿੰਦਗੀ ਵਿੱਚ ਬਹੁਤ ਫ਼ਰਕ ਵੀ ਨਹੀਂ। ਖੌਰੇ ਤਾਂ ਹੀ ਇਸ ਸ਼ਹਿਰ ਵਿੱਚ ਰਹਿ ਕੇ ਮੈਨੂੰ ਕਿਉਂ ਤੋਰੀ ਦੇ ਫੁੱਲ ਨਹੀਂ ਭੁੱਲਦੇ ਕਦੇ ਵੀ। ਇਸ ਸ਼ਹਿਰ ਦੀਆਂ ਬਹੁਤੀਆਂ ਕੁੜੀਆਂ ਪੀਲੇ ਰੰਗ ਦੇ ਲੀੜੇ ਪਾਉਂਦੀਆਂ ਨੇ ਤੇ ਜਿਹੜੀਆਂ ਪੀਲੇ ਰੰਗ ਦੇ ਕੱਪੜੇ ਨਹੀਂ ਪਾਉਂਦੀਆਂ, ਉਹਨਾਂ ਦੇ ਚਿਹਰੇ ਦਾ ਰੰਗ ਹੀ ਪੀਲਾ ਹੁੰਦਾ ਏ। ਕਚਹਿਰੀ ਬਾਜ਼ਾਰ ਵਿੱਚ ਵੜ ਕੇ ਮੈਨੂੰ ਇੰਜ ਲੱਗਦਾ ਏ ਜਿਵੇਂ ਮੈਂ ਕਿਸੇ ਤੋਰੀ ਦੀ ਪੈਲੀ ਵਿੱਚ ਜਾ ਵੜਿਆ ਹੋਵਾਂ। ਤੇ ਨਾਲੇ ਜੇ ਤੋਰੀ ਦੇ ਫੁੱਲ ਤੇ ਇਨਸਾਨ ਰਲਦੀਆਂ-ਮਿਲਦੀਆਂ ਸ਼ੈਆਂ ਨਾ ਹੁੰਦੀਆਂ ਤੇ ਸਮੀਨਾ ਵੀ ਮੈਨੂੰ ਤੋਰੀ ਦਾ ਇੱਕ ਉਦਾਸ ਜਿਹਾ ਫੁੱਲ ਕਿਉਂ ਲੱਗਦੀ? ਖੌਰੇ ਕਿੰਨੀ ਵਾਰੀ ਜੀਅ ਕੀਤਾ ਕਿ ਆਪਣੇ ਕੋਲ ਬੈਠੀ ਹੋਈ ਸਮੀਨਾ ਦਾ ਅੱਥਰੂਆਂ ਨਾਲ ਭਰਿਆ ਹੋਇਆ ਚਿਹਰਾ ਉਤਾਂਹ ਚੁੱਕ ਕੇ ਆਪਣੀਆਂ ਅੱਖਾਂ ਦੇ ਕੋਲ ਕਰ ਲਵਾਂ ਤੇ ਆਪਣੇ ਅੱਥਰੂਆਂ ਦੀ ਅੱਗ ਨਾਲ ਉਹਦੇ ਅੱਥਰੂਆਂ ਨੂੰ ਸੁਕਾ ਦੇਵਾਂ। ਕਈ ਵਾਰੀ ਦਿਲ ਕੀਤਾ ਏ ਉਸ ਡਰੀ ਹੋਈ ਸਹਿਮੀ ਜਿਹੀ ਕੁੜੀ ਨੂੰ ਆਪਣੇ ਨਾਲ ਲਾ ਕੇ ਆਖਾਂ, ਬੱਸ ਇੱਕ ਵਾਰੀ ਹੱਸ, ਤੇ ਜਦੋਂ ਉਹ ਹੱਸੇ ਤਾਂ ਆਪਣੀ ਜ਼ਿੰਦਗੀ ਉਹਦਿਆਂ ਚਰਨਾਂ ਵਿੱਚ ਰੱਖ ਦਿਆਂ। ਕਈ ਵਾਰੀ ਜਦੋਂ ਉਹ ਮੇਰੇ ਦਿਲ 'ਤੇ ਹੱਥ ਰੱਖ ਕੇ ਆਖਦੀ ਏ, ਇੱਥੇ ਪੱਥਰ ਏ, ਉਹਨੂੰ ਆਖਾਂ, ਨਹੀਂ, ਇੱਥੇ ਮੋਮ ਵਾਂਗਰ ਦਾ ਦਿਲ ਏ, ਮੋਮ ਵਾਂਗਰ ਦਾ। ਪਰ ਖੌਰੇ ਕੀ ਗੱਲ ਏ, ਮੈਂ ਉਹਨੂੰ ਕੁਝ ਨਹੀਂ ਆਖ ਸਕਦਾ। ਤੇ ਜਦੋਂ ਉਹ ਮੈਨੂੰ ਮਿਲਣ ਆਉਂਦੀ ਏ, ਮੈਂ ਚੁੱਪਚਾਪ ਉਹਨੂੰ ਵੇਖਦਾ ਰਹਿਨਾਂ ਤੇ ਉਹ ਜਾਂ ਰੋਂਦੀ ਰਹਿੰਦੀ ਏ ਜਾਂ ਬਿਟ-ਬਿਟ ਮੇਰੀਆਂ ਅੱਖਾਂ ਵਿੱਚ ਵੇਖਦੀ ਰਹਿੰਦੀ ਏ, ਜਿਵੇਂ ਅੱਖਾਂ ਦੀ ਰਾਹ ਮੇਰੇ ਦਿਲ ਵਿੱਚ ਉਤਰਨ ਦਾ ਚਾਰਾ ਕਰਦੀ ਹੋਏ। ਤੇ ਇੱਕ ਦਿਨ ਤੇ ਉਹ ਆਜ਼ਿਜ਼ ਆ ਕੇ ਆਖਣ ਲੱਗੇ, ਤੇਰੇ ਵਿੱਚ ਤੇ ਜਜ਼ਬਾਤ ਹੀ ਨਹੀਂ। ਕਾਲਜ ਦੀ ਉਹ ਲਿਖੀ-ਪੜ੍ਹੀ ਕੁੜੀ ਖੌਰੇ ਠੀਕ ਹੀ ਆਖਦੀ ਹੋਵੇ। ਪਰ ਅਜੇ ਕੱਲ੍ਹ ਦੀ ਗੱਲ ਏ, ਜਦੋਂ ਮੇਰੇ ਵਿੱਚ ਐਨੀ ਅੱਗ ਸੀ ਕਿ ਮੇਰੇ ਕੋਲ ਖਲੋਤਾ ਬੰਦਾ ਸੇਕ ਨਾਲ ਹੀ ਪੰਘਰ ਜਾਂਦਾ ਸੀ। ਮੈਂ ਨਵਾਂ-ਨਵਾਂ ਜਵਾਨੀ ਚੜ੍ਹਿਆ ਸਾਂ। ਉਹੋ ਹੀ ਠੂੰਹੇ ਦੀ ਪੂੰਛਲ ਵਰਗੀਆਂ ਉਤਾਂਹ ਨੂੰ ਉੱਠੀਆਂ ਹੋਈਆਂ ਮੁੱਛਾਂ, ਉਹ ਅੱਖਾਂ ਉੱਤੇ ਡਿੱਗੀ ਹੋਈ ਪੱਗ, ਉਹੀ ਲਿਸ਼ਕਦੇ ਫਲ ਵਾਲੀ ਛਵੀ ਹੱਥ ਵਿੱਚ ਤੇ ਉਹੋ ਹੀ ਰਤਨ ਸਿੰਘ ਦੇ ਹੱਥੀਂ ਕੱਢੀ ਹੋਈ ਸ਼ਰਾਬ ਦਾ ਨਸ਼ਾ ਸਿਰ ਵਿੱਚ। ਮੈਂ ਪੂਰਾ ਗੱਭਰੂ ਸਾਂ, ਪਰ ਰਤਨ ਸਿੰਘ ਆਖਦਾ ਹੁੰਦਾ ਸੀ, ਭਾਊ, ਪਤਾ ਈ ਗੱਭਰੂ ਕਦੋਂ ਪੂਰਾ ਬਣਦਾ ਏ? ਕਦੋਂ? ਮੈਂ ਪੁੱਛਦਾ। ਜਦੋਂ ਉਹਦੇ ਹੱਥ ਵਿੱਚ ਛਵੀ ਹੋਵੇ, ਉਹਦੇ ਡੱਬ ਵਿੱਚ ਸ਼ਰਾਬ ਦੀ ਬੋਤਲ ਤੇ ਦਿਲ ਵਿੱਚ ਕਿਸੇ ਰੰਨ ਦੀ ਮੂਰਤ ਹੋਵੇ। ਬੰਦਾ ਉਦੋਂ ਪੂਰਾ ਗੱਭਰੂ ਹੁੰਦਾ ਏ, ਭਾਊ ਬਚਨ ਸਿੰਘ।
ਹਲਾ, ਮੈਂ ਉਹਦੀ ਗੱਲ ਸੁਣ ਕੇ ਹੱਸਦਾ ਤੇ ਉਹ ਵੀ ਹੱਸਣ ਲੱਗ ਪੈਂਦਾ। ਰਤਨ ਸਿੰਘ ਮੈਥੋਂ 2 ਦਰਜੇ ਨਿੱਕਾ ਸੀ ਤੇ ਉਹਦੀ ਉਮਰ ਕੋਈ 22-23 ਵਰ੍ਹੇ ਦੀ ਹੋਵੇਗੀ। ਅਸੀਂ ਦੋਵੇਂ ਭਰਾ ਸਾਂ ਤੇ ਅੱਧਾ ਪਿੰਡ ਦੁਸ਼ਮਣ ਸੀ। ਪਰ ਸਾਡਾ ਬਾਪੂ, ਜਿਹੜਾ ਆਪਣੇ ਵੇਲੇ ਦਾ ਮੰਨਿਆ ਪਰਮੰਨਿਆ ਸੂਰਮਾ ਸੀ, ਸਦਾ ਹੀ ਆਖਦਾ ਹੁੰਦਾ ਸੀ, ਬਚਨ ਮੇਰੀ ਇੱਕ ਅੱਖ ਏ ਤੇ ਰਤਨ ਦੂਸਰੀ, ਤੇ ਜਦੋਂ ਤੱਕ ਮੇਰੀਆਂ ਦੋਵੇਂ ਅੱਖਾਂ ਵਿੱਚ ਚਾਨਣ ਏ, ਮੈਂ ਕਿਸੇ ਦੀ ਪਰਵਾਹ ਨਹੀਂ ਕਰਦਾ। ਤੇ ਗੱਲ ਵੀ ਠੀਕ ਸੀ। ਪਰ ਸੁਣਿਆ ਏ ਬਾਪੂ ਇੱਕ ਦਿਨ ਸੁੱਤਾ ਤੇ ਫਿਰ ਉੱਠਿਆ ਹੀ ਨਾ। ਮੈਂ ਉਦੋਂ ਕਾਲਜ ਵਿੱਚ ਪੜ੍ਹਦਾ ਹੁੰਦਾ ਸਾਂ। ਬਾਪੂ ਮਰ ਗਿਆ ਤੇ ਪਿੰਡ ਰਤਨ ਸਿੰਘ ਇਕੱਲਾ ਰਹਿ ਗਿਆ, ਨਾ ਕੋਈ ਚਾਚਾ ਨਾ ਕੋਈ ਬਾਬਾ। ਮੇਰੇ ਤੇ ਰੱਬ ਦੇ ਸਿਵਾ ਰਤਨ ਸਿੰਘ ਦਾ ਹੋਰ ਹੈ ਵੀ ਕੌਣ ਸੀ? ਤੇ ਇਸ ਕਰਕੇ ਮੈਂ ਕਾਲਜ ਛੱਡ ਦਿੱਤਾ ਤੇ ਪਿੰਡ ਟੁਰ ਗਿਆ। ਰਤਨ ਸਿੰਘ ਅੱਗੇ ਹੀ ਆਕੜ ਕੇ ਟੁਰਦਾ ਹੁੰਦਾ ਸੀ, ਪਰ ਮੇਰੇ ਜਾਣ ਨਾਲ ਉਹ ਹੋਰ ਆਕੜ ਕੇ ਟੁਰਨ ਲੱਗ ਪਿਆ। ਉਹ ਬੜਾ ਹੀ ਖੁਸ਼ ਸੀ। ਸਦਾ ਹੀ ਆਖਦਾ ਹੁੰਦਾ ਸੀ, ਭਾਊ ਇੱਕ ਇੱਕ ਤੇ ਦੋ 11। ਹੁਣ ਅਸੀਂ ਦੋ ਆਂ ਤੇ ਭਾਵੇਂ ਸਾਰਾ ਪਿੰਡ ਇਕੱਠਾ ਹੋ ਕੇ ਆ ਜਾਏ, ਅਸੀਂ ਮਾਰੀਏ ਹੀ ਮਾਰੀਏ। ਪਰ ਭਾਊ, ਇਕੱਲੇ ਬੰਦੇ ਦੀ ਵੀ ਕੋਈ ਵਾਹੀ ਹੁੰਦੀ ਏ? ਉਹ ਠੀਕ ਆਖਦਾ ਸੀ। ਅਸੀਂ ਦੋਵੇਂ ਹੀ ਚੰਗੇ ਹੱਥਾਂ ਪੈਰਾਂ ਵਾਲੇ ਸਾਂ, ਚੰਗੇ ਖਾਣ, ਚੰਗਾ ਪੀਣ, ਨਾ ਕੰਮ ਨਾ ਕਾਰ, ਵਾਹੀ ਅੱਧ ਦੀ ਸੀ। ਅਸੀਂ ਦੋਵੇਂ ਹੌਸਲੇ ਵਾਲੇ ਸਾਂ ਤੇ ਸਾਨੂੰ ਇੱਕ ਦੂਜੇ ਦੀ ਬਰਕਤ ਹੀ ਬੜੀ ਸੀ ਤੇ ਇੱਕ ਦਿਨ ਬੜੇ ਚੰਗੇ ਲੰਘਦੇ ਜਾਂਦੇ ਸਾਂ। ਉਹ ਪੋਹ ਮਾਘ ਦੇ ਠੰਡੇ ਦਿਨ ਸਨ, ਜਦੋਂ ਸੂਰਜ ਦੀ ਪੂਰੀ ਲੌ ਵਿੱਚ ਮੈਂ ਚੰਦੋ ਨੂੰ ਵੇਖਿਆ ਤੇ ਆਪਣੇ ਲਈ ਚੁਣ ਲਈ। ਉਹ ਬਾਲੀਆਂ ਦੇ ਹਰਨਾਮ ਸਿੰਘ ਦੀ ਕੱਲੀ ਧੀ ਸੀ ਤੇ ਬਾਲੀਆ ਸਾਡੇ ਕੋਲੋਂ ਕੋਈ 3 ਕੋਹ ਸੀ। ਪਰ ਮੇਰੀ ਸਾਵੀ ਘੋੜੀ ਅੱਖ ਝਮਕਣ ਜਿੰਨੇ ਚਿਰ ਵਿੱਚ ਬਾਲੀਆਂ ਦੇ ਕੋਲ ਵਗਦੇ ਹੋਏ ਬਸੰਤਰ ਕੰਢੇ ਮੈਨੂੰ ਅੱਪੜਾ ਦਿੰਦੀ, ਜਿੱਥੇ ਚੰਦੋ ਬਹਿ ਕੇ ਮੈਨੂੰ ਉਡੀਕਦੀ ਹੁੰਦੀ ਸੀ ਤੇ ਮੈਂ ਪਹਿਰ ਰਾਤ ਦਾ ਪਿੰਡੋਂ ਨਿਕਲਿਆ ਸਰਘੀ ਵੇਲੇ ਪਿੰਡ ਮੁੜਦਾ ਹੁੰਦਾ। ਘਰੋਂ ਰੋਟੀ ਖਾ ਕੇ ਮੈਂ ਛੇਤੀ ਹਵੇਲੀ ਆ ਜਾਂਦਾ ਹੁੰਦਾ ਸਾਂ ਤੇ ਉੱਥੇ ਹੀ ਸੌਂਦਾ ਹੁੰਦਾ ਸਾਂ ਤੇ ਰਤਨ ਸਿੰਘ ਘਰ ਬੇਬੇ ਕੋਲ ਮੰਜੀ ਡਾਹ ਕੇ ਸੌਂਦਾ ਹੁੰਦਾ ਸੀ। ਫੇਰ ਉਹ ਖੌਰੇ ਹਾੜ੍ਹ ਦੇ ਦਿਨ ਸਨ। ਰਤਨ ਆਪਣੇ ਯਾਰ ਬੇਲੀਆਂ ਨਾਲ ਤਿੰਨਾਂ ਚੌਹਾਂ ਦਿਨਾਂ ਦਾ ਕਿਤੇ ਦੂਰ ਮੇਲਾ ਵੇਖਣ ਗਿਆ ਹੋਇਆ ਸੀ।
ਤੇ ਉਸ ਦਿਨ ਮੈਂ ਜਦੋਂ ਪਹਿਰ ਰਾਤ ਗਏ ਹਵੇਲੀ ਵਿੱਚ ਆਪਣੀ ਸਾਵੀਂ ਘੋੜੀ ਕੱਢੀ ਤੇ ਮੋਢੇ ਦੀ ਚਾਦਰ ਨਾਲ ਕਾਠੀ ਝਾੜ ਕੇ ਮੈਂ ਛਵੀ ਸਾਂਭੀ ਤੇ ਉੱਤੇ ਹੀ ਚੜ੍ਹਨ ਲੱਗਾ ਸਾਂ ਤੇ ਰਤਨ ਸਿੰਘ ਆ ਗਿਆ। ਉਹਦਾ ਚਿਹਰਾ ਉਤਰਿਆ ਜਿਹਾ ਸੀ ਤੇ ਉਹਦਾ ਪਿੰਡਾ ਖੌਰੇ ਸਫ਼ਰ ਤੇ ਥਕਾਵਟ ਨਾਲ ਭੱਜਿਆ ਹੋਇਆ ਸੀ। ਕਦੋਂ ਆਇਆ ਏਂ ਰਤੋ? ਮੈਂ ਉਹਨੂੰ ਪੁੱਛਣ ਵਿੱਚ ਪਹਿਲ ਕੀਤੀ। ਬਸ ਜ਼ਰਾ ਕੁ ਹੋਈ ਏ ਭਾਊ, ਰੋਟੀ ਈ ਖਾਧੀ ਏ। ਉਹਦੀ ਆਵਾਜ਼ ਤੋਂ ਲੱਗਦਾ ਸੀ ਜਿਵੇਂ ਉਹ ਕੁਝ ਉਖੜਿਆ ਜਿਹਾ ਏ। ਆਖਣ ਲੱਗਾ, ਮੈਂ ਤਾਂ ਤੈਨੂੰ ਮਿਲਣ ਆਇਆ ਸਾਂ, ਪਰ ਤੂੰ ਕਿੱਥੇ ਚੱਲਿਆ ਏਂ? ਕਿੱਥੇ ਦਾ ਮੇਰੇ ਕੋਲ ਕੀ ਜਵਾਬ ਸੀ? ਰਾਤ ਦੇ ਉਸ ਵੇਲੇ ਮੈਂ ਉਹਨੂੰ ਕੀ ਦੱਸਦਾ ਮੈਂ ਕਿੱਥੇ ਚੱਲਿਆਂ? ਤੇ ਉਹ ਮੈਨੂੰ ਆਖਣ ਲੱਗਾ, ਜੇ ਕਿਸੇ ਗੱਭਰੂ ਨੂੰ ਮਿਲਣ ਚੱਲਿਆ ਏਂ ਤਾਂ ਜਾ, ਪਰ ਜੇ ਕਿਸੇ ਰੰਨ ਨੂੰ ਮਿਲਣ ਚੱਲਿਆ ਏਂ ਤਾਂ ਮੈਂ ਇਸ ਵੇਲੇ ਨਹੀਂ ਜਾਣ ਦੇਣਾ। ਤੇ ਉਸ ਅਗਾਂਹ ਵਧ ਕੇ ਮੇਰੀ ਘੋੜੀ ਦੀ ਵਾਂਗ ਫੜ ਲਈ। ਕਿਉਂ? ਮੇਰੇ ਮੂੰਹ ਵਿੱਚੋਂ ਬਸ ਇੱਕ ਹੀ ਲਫ਼ਜ਼ ਨਿਕਲਿਆ, ਉਹ ਭਾਊ, ਕਿੰਨਿਆਂ ਨਾਲ ਸਾਡਾ ਵੈਰ ਏ ਤੇ ਤੂੰ ਆਖਨਾ ਏਂ ਕਿਉਂ? ਫਿਰ ਰੰਨ ਦਾ ਕੀ ਇਤਬਾਰ ਹੁੰਦਾ ਏ? ਮੈਂ ਤੈਨੂੰ ਕੱਲੇ ਨੂੰ ਨਹੀਂ ਜਾਣ ਦੇਣਾ, ਧਰਮ ਨਾਲ। ਝੱਲਿਆ। ਮੈਂ ਹੱਸ ਕੇ ਉਸ ਨੂੰ ਆਖਿਆ, ਚੱਲ ਭਰਾ, ਅੱਜ ਤੂੰ ਵੀ ਮੇਰੇ ਨਾਲ ਚੱਲ, ਤੈਨੂੰ ਤੇਰੀ ਭਾਬੀ ਵਿਖਾਈਏ, ਪਰ ਛੇਤੀ ਕਰ, ਉਹ ਵਿਚਾਰੀ ਕਦੋਂ ਦੀ ਬੈਠੀ ਉਡੀਕਦੀ ਹੋਵੇਗੀ। ਤੇ ਰਤਨ ਨੇ ਆਪਣੀ ਚਾਦਰ ਦੀ ਡੱਬ ਵਿੱਚੋਂ ਬਰਛੀ ਦਾ ਫਲ ਕੱਢ ਕੇ ਹੱਥ ਵਿੱਚ ਫੜੀ ਡਾਂਗ ਨੂੰ ਚਾੜ੍ਹ ਲਿਆ ਤੇ ਪਲਾਕੀ ਮਾਰ ਮੇਰੇ ਪਿੱਛੇ ਚੜ੍ਹ ਕੇ ਆਖਣ ਲੱਗਾ, ਚੱਲ ਭਾਊ। ਪੂਰੇ ਚੰਨ ਦੀ ਲੌ ਨੇ ਜਿਵੇਂ ਦਿਨ ਚਾੜ੍ਹਿਆ ਹੋਇਆ ਸੀ। ਪਿੰਡੋਂ ਨਿਕਲਦਿਆਂ ਹੀ ਜਦੋਂ ਮੈਂ ਘੋੜੀ ਦਾ ਮੂੰਹ ਬਾਲੀਆਂ ਵੱਲ ਕੀਤਾ ਤੇ ਉਹ ਛੇਤੀ ਨਾਲ ਪੁੱਛਣ ਲੱਗਾ, ਭਾਊ, ਬਾਲੀਆਂ? ਆਹੋ, ਮੈਂ ਆਖਿਆ। ਰਾਹ ਵਿੱਚ ਉਸ ਬੰਨੇ ਹੋਰ ਕੋਈ ਪਿੰਡ ਨਹੀਂ ਸੀ। ਰਤਨ ਸਿੰਘ ਵੀ ਤਾਂ ਠੀਕ ਹੀ ਪੁੱਛਿਆ ਸੀ। ਉਹ ਕੌਣ ਏ ਭਾਊ? ਰਤਨ ਸਿੰਘ ਨੇ ਪੁੱਛਿਆ। ਚੱਲ ਕੇ ਵੇਖ ਲਵੀਂ, ਪਰ ਫੇਰ ਵੀ। ਘੜੀ ਸਬਰ ਕਰ। ਫੇਰ ਵੀ ਭਾਊ, ਉਹ ਹੈ ਕੌਣ? ਉਹ ਕੁੜੀ ਦਾ ਨਾਂ ਪੁੱਛਣ 'ਤੇ ਤੁਲ ਗਿਆ ਸੀ ਖੌਰੇ। ਚੰਦੋ। ਅਖੀਰ ਮੈਂ ਉਸ ਨੂੰ ਦੱਸ ਹੀ ਦਿੱਤਾ। ਕਿਹੜੀ ਚੰਦੋ? ਉਹ ਛੇਤੀ ਨਾਲ ਆਖਣ ਲੱਗਾ। ਕਿਹੜੀ ਚੰਦੋ? ਹਰਨਾਮ ਸਿੰਘ ਦੀ ਧੀ, ਹੋਰ ਕਿਹੜੀ ਚੰਦੋ? ਧਰਮ ਨਾਲ ਭਾਊ। ਆਹੋ, ਮੈਂ ਹੈਰਾਨੀ ਨਾਲ ਉਹਨੂੰ ਆਖਿਆ। ਉਹ ਕੋਈ ਮਾੜੀ ਕੁੜੀ ਏ ਜਿਹੜਾ ਤੂੰ ਐਡਾ ਹੈਰਾਨ ਹੋਇਆ ਏ? ਪਰ ਰਤਨ ਕੁਝ ਨਾ ਬੋਲਿਆ। ਮੈਂ ਪਿਛਾਂਹ ਨੂੰ ਪਰਤ ਕੇ ਵੇਖਿਆ, ਪਰ ਚੰਨ ਦੀ ਤਿੱਖੀ ਰੌਸ਼ਨੀ ਵਿੱਚ ਮੈਨੂੰ ਉਹਦੇ ਚਿਹਰੇ 'ਤੇ ਕੁਝ ਨਾ ਲੱਭਾ।
ਉਹ ਦੂਰ ਕਿਤੇ ਪਿਆ ਵੇਖਦਾ ਸੀ। ਫੇਰ ਇੱਕੋ ਵਾਰੀ ਜਿਵੇਂ ਕੋਈ ਗੱਲ ਯਾਦ ਆ ਗਈ ਹੋਵੇ, ਆਖਣ ਲੱਗਾ, "ਭਾਊ ਰਤਾ, ਘੋੜੀ ਡੱਕ।" "ਕਿਉਂ?" ਮੈਂ ਪੁੱਛਿਆ ਤੇ ਘੋੜੀ ਦੀਆਂ ਵਾਂਗਾਂ ਖਿੱਚ ਲਈਆਂ। ਘੋੜੀ ਖਲੋਂਦਿਆਂ ਹੀ ਉਹ ਛਾਲ ਮਾਰ ਕੇ ਉਤਰ ਗਿਆ। ਮੈਂ ਹੈਰਾਨੀ ਨਾਲ ਉਹਦੇ ਵੱਲ ਵੇਖਿਆ ਤੇ ਰਤਨ ਸਿੰਘ ਨੇ ਮੋਢੇ ਦੀ ਚਾਦਰ ਨਾਲ ਮੂੰਹ ਤੋਂ ਮੁੜ੍ਹਕਾ ਪੂੰਝ ਕੇ ਆਖਿਆ, "ਤੂੰ ਵੀ ਉਤਰ ਆ।" ਉਸ ਵੇਲੇ ਅਸੀਂ ਆਪਣੇ ਪਿੰਡ ਤੇ ਬਾਲੀਆਂ ਦੇ ਵਿਚਕਾਰ ਵਾਲੇ ਰੱਕੜ ਵਿੱਚ ਸਾਂ। "ਕੀ ਗੱਲ ਏ?" ਮੈਂ ਚਾਰ ਚੁਫੇਰੇ ਗੇੜੇ ਲੈ ਕੇ ਆਖਿਆ, ਜਿਵੇਂ ਆਲੇ-ਦੁਆਲੇ ਕੋਈ ਖ਼ਤਰਾ ਹੋਵੇ। "ਕੀ ਗੱਲ ਏ ਰਤੋ?" ਤੇ ਮੈਂ ਵੀ ਘੋੜੀਓਂ ਥੱਲੇ ਉਤਰ ਗਿਆ। ਉਹ ਬਿਲਕੁਲ ਮੇਰੇ ਕੋਲ ਆ ਕੇ ਖਲੋ ਗਿਆ। ਉਹਦਾ ਚਿਹਰਾ ਉਦੋਂ ਤੋਰੀ ਦੇ ਫੁੱਲਾਂ ਵਾਂਗਰ ਪੀਲਾ ਸੀ, ਪਰ ਉਹਦੀਆਂ ਅੱਖਾਂ ਚੰਨ ਦੀ ਲੌਆਂ ਵਿੱਚ ਉਹਦੀ ਬਰਛੀ ਦੇ ਫਲ ਨਾਲੋਂ ਵੀ ਬਹੁਤੀਆਂ ਚਮਕਦੀਆਂ ਸਨ। ਉਹ ਬੜੀਆਂ ਡੂੰਘੀਆਂ ਤੇ ਚੁਭਣ ਵਾਲੀਆਂ ਨਜ਼ਰਾਂ ਨਾਲ ਮੇਰੇ ਵੱਲ ਪਿਆ ਵੇਖਦਾ ਸੀ। ਫੇਰ ਉਸ ਚਾਦਰ ਦਾ ਸਿਰ 'ਤੇ ਮੁੰਡਾਸਾ ਬੰਨ੍ਹ ਲਿਆ ਤੇ ਮੇਰੇ ਤੋਂ ਚਾਰ-ਪੰਜ ਕਦਮ ਪਿਛਾਂਹ ਨੂੰ ਹੋ ਕੇ ਉਸ ਬਰਛੀ ਸੱਜੇ ਹੱਥ ਵਿੱਚ ਤਗੜੀ ਕਰਕੇ ਫੜ ਲਈ ਤੇ ਆਖਣ ਲੱਗਾ, "ਬਚਨਿਆ, ਸਾਡੇ ਵਿੱਚੋਂ ਇੱਕ ਬੰਦਾ ਸਵੇਰ ਦਾ ਸੂਰਜ ਵੇਖੇਗਾ, ਤਗੜਾ ਹੋ ਜਾ।" ਤੇ ਉਸ ਵੇਲੇ ਮੇਰਾ ਮਾਂ ਜਾਇਆ ਭਰਾ ਰਤੋਂ, ਜਿਹਨੂੰ ਮੈਂ ਕੱਲ੍ਹ ਤੱਕ ਮੋਢੇ 'ਤੇ ਚੁੱਕੀ ਫਿਰਦਾ ਸਾਂ, ਮੈਨੂੰ ਇੰਜ ਲੱਗਾ ਜਿਵੇਂ ਫਾਵਾ ਹੋ ਗਿਆ ਹੋਵੇ। ਮੈਂ ਘੋੜੀ ਦੀ ਵਾਂਗ ਛੱਡ ਕੇ ਛੇਤੀ ਨਾਲ ਛਵੀ ਸਾਂਭ ਲਈ ਤੇ ਪਿਛਾਂਹ ਹਟ ਗਿਆ। ਉਸ ਵੇਲੇ ਅਸਮਾਨਾਂ 'ਤੇ ਚੁੱਪ ਕਰਕੇ ਬੈਠਾ ਰੱਬ ਸਾਨੂੰ ਵੇਖਦਾ ਸੀ ਤੇ ਜਾਂ ਜ਼ਮੀਨ 'ਤੇ ਸਾਡੀ ਕੋਲ ਖਲੋਤੀ ਸਾਵੀ ਘੋੜੀ। ਤੇ ਹੋਰ ਦੂਰ-ਦੂਰ ਤੱਕ ਕੋਈ ਬੰਦਾ ਪਰਿੰਦਾ ਨਹੀਂ ਸੀ ਤੇ ਰਤਨ ਸਿੰਘ ਮੇਰੇ ਲਈ ਕੋਈ ਬੁਝਾਰਤ ਜਿਹੀ ਬਣ ਗਿਆ ਸੀ। ਪਰ ਕਿਉਂ? ਮੈਂ ਇੰਨਾ ਹੀ ਪੁੱਛ ਸਕਿਆ। "ਕਿਉਂ?" ਉਹ ਜ਼ੋਰ ਦੀ ਹੱਸਿਆ ਤੇ ਮੈਂ, ਜਿਹੜਾ ਜਾਣਦਾ ਵੀ ਨਹੀਂ ਸਾਂ ਕਿ ਡਰ ਕੀ ਹੁੰਦਾ ਏ, ਤ੍ਰਭਕ ਗਿਆ। ਤੇ ਗਰਮੀ ਵਿੱਚ ਉਸ ਰਾਤ ਵਿੱਚ ਮੇਰੇ ਪਿੰਡੇ ਵਿੱਚੋਂ ਸਰਦੀ ਦੀ ਇੱਕ ਲਹਿਰ ਲੰਘ ਗਈ। ਰਤਨ ਆਖਣ ਡਿਆ ਸੀ, "ਚੰਦੋ ਇੱਕ ਏ ਤੇ ਅਸੀਂ ਦੋ।" "ਪਰ ਰਤੂ, ਗੱਲ ਤੇ ਸੁਣ ਮੇਰੀ ਮੂਰਖਾ।" ਮੈਂ ਉਹਨੂੰ ਦਾਬਾ ਮਾਰ ਕੇ ਪਿਆਰ ਨਾਲ ਆਖਿਆ। "ਗੱਲ?" ਉਹ ਫੇਰ ਉੱਚੀ ਸਾਰੀ ਹੱਸਿਆ ਤੇ ਇੰਜ ਲੱਗਾ ਜਿਵੇਂ ਹੱਸਿਆ ਨਹੀਂ, ਰੋਇਆ ਹੋਵੇ। "ਗੱਲ ਕੀ, ਸਾਡੇ ਵਿੱਚੋਂ ਇੱਕ ਬੰਦਾ ਚੰਦੋ ਦਾ ਮੂੰਹ ਵੇਖੇਗਾ। ਤਗੜਾ ਹੋ ਜਾ।" ਤੇ ਉਸ ਬਰਛੀ ਤਾਣ ਕੇ ਮੇਰੇ 'ਤੇ ਹਮਲਾ ਕੀਤਾ।
ਮੈਂ ਇੱਕ ਬੰਨੇ ਹੋ ਗਿਆ। ਸਰਦੀ ਦੀ ਇੱਕ ਹੋਰ ਲਹਿਰ ਮੇਰੇ ਪਿੰਡੇ ਵਿੱਚੋਂ ਦੀ ਲੰਘ ਗਈ। ਮੈਂ ਉਹ ਹੀ ਪਿਓ ਦਾ ਪੁੱਤਰ ਸੀ ਜਿਹਦਾ ਰਤਨ। ਮੈਂ ਵੀ ਉਸ ਮਾਂ ਦਾ ਦੁੱਧ ਪੀਤਾ ਸੀ ਜਿਹਦਾ ਉਸ। ਮੇਰੇ ਵਿੱਚ ਵੀ ਓਨਾ ਹੀ ਗੁੱਸਾ ਸੀ ਤੇ ਓਨੀ ਹੀ ਤਾਕਤ। ਪਰ ਫੇਰ ਵੀ ਮੈਂ ਉਸ ਵੇਲੇ ਰਤੋਂ ਕੋਲੋਂ ਕੁਝ ਖ਼ੌਫ਼ ਖਾ ਗਿਆ। ਰਤੋਂ ਕੋਲੋਂ ਨਹੀਂ, ਆਪਣੇ ਆਪ ਕੋਲੋਂ। ਬਾਪੂ ਦੀ ਰੂਹ ਕੋਲੋਂ, ਜਿਹੜੀ ਸਾਡੇ ਕੋਲ ਖਲੋਤੀ ਹੋਈ ਸੀ ਤੇ ਜਿਹਨੇ ਮੇਰੇ ਕੰਨ ਵਿੱਚ ਹੌਲੀ ਜਿਹੀ ਆਖਿਆ, "ਬਚਨਿਆ, ਤੂੰ ਮੇਰੀ ਇੱਕ ਅੱਖ ਦਾ ਨੂਰ ਏਂ ਤੇ ਰਤਨਾ ਦੂਜੀ ਦਾ।" ਤੇ ਸਾਹਮਣੇ ਖਲੋਤਾ ਰਤਨ ਸਿੰਘ ਫਿਰ ਬਰਛ ਤਾਣ ਕੇ ਮੇਰੇ ਵੱਲ ਆਇਆ ਤੇ ਮੈਂ ਆਪਣੀ ਛਵੀ ਹੱਥੋਂ ਸੁੱਟ ਦਿੱਤੀ ਤੇ ਮੇਰੇ ਮੂੰਹ ਵਿੱਚੋਂ ਮਸਾਂ ਹੀ ਨਿਕਲਿਆ, "ਤੂੰ ਜਿੱਤ ਜਾ ਓਏ ਰਤਨ ਸਿੰਘਾ।" ਤੇ ਮੈਂ ਜ਼ਮੀਨ 'ਤੇ ਬਹਿ ਗਿਆ। ਖਲੋਤਾ ਰਹਿੰਦਾ ਤੇ ਖੌਰੇ ਡਿੱਗ ਪੈਂਦਾ। ਉਹ ਰਤਨ ਦੀ ਤੇ ਮੇਰੀ ਆਖ਼ਰੀ ਮੁਲਾਕਾਤ ਸੀ ਤੇ ਉਹਦੇ ਮਗਰੋਂ ਮੈਂ ਅੱਜ ਤੱਕ ਪਿੰਡ ਨਹੀਂ ਗਿਆ। ਅਗਲੇ ਦਿਨ ਮੈਂ ਸ਼ਹਿਰ ਜਾ ਕੇ ਫ਼ੌਜ ਵਿੱਚ ਭਰਤੀ ਹੋ ਗਿਆ ਤੇ ਲਾਮ 'ਤੇ ਚਲਾ ਗਿਆ। 7 ਵਰ੍ਹੇ ਗੁਜ਼ਾਰ ਕੇ ਪਰਤਿਆ ਤੇ ਦੂਰ ਦੁਰਾਜ਼ ਇੱਕ ਸ਼ਹਿਰ ਵਿੱਚ ਆ ਕੇ ਨੌਕਰੀ ਕਰ ਲਈ। ਉਸ ਰਾਤ ਤੋਂ ਲੈ ਕੇ ਇਸ ਰਾਤ ਤੱਕ ਕੋਈ ਇਸ ਤਰ੍ਹਾਂ ਦਾ ਦਿਨ ਤੇ ਰਾਤ ਨਹੀਂ ਗੁਜ਼ਰਿਆ ਜਦੋਂ ਮੈਨੂੰ ਰਤਨਾ ਯਾਦ ਨਾ ਆਇਆ ਹੋਵੇ, ਭੈੜਿਓਂ ਨਹੀਂ, ਚੰਗਿਓਂ। ਓੜਕ ਮਾਂ ਜਾਇਆ ਸੀ ਤੇ ਉਸ ਰਾਤ ਦੀ ਮੈਨੂੰ ਇੰਜ ਲੱਗਦਾ ਏ ਜਿਵੇਂ ਮੇਰੇ ਅੰਦਰੋਂ ਕੋਈ ਸ਼ੈ ਮਰ ਗਈ ਹੋਵੇ। ਸੁਣਿਆ ਏ ਰਤਨ ਸਿੰਘ ਤੇ ਚੰਦੋ ਨੇ ਆਪਣੇ ਪਹਿਲੇ ਪੁੱਤਰ ਦਾ ਨਾਂ ਵੀ ਬਚਨ ਸਿੰਘ ਰੱਖਿਆ ਏ। ਸੁਣਿਆ ਏ ਰਤਨ ਨੂੰ ਉਦੋਂ ਤੋਂ ਲੈ ਕੇ ਕਦੀ ਕਿਸੇ ਹੱਸਦਿਆਂ ਨਹੀਂ ਵੇਖਿਆ ਤੇ ਚੰਦੋ ਦਾ ਰੰਗ ਉੱਕਾ ਹੀ ਤੋਰੀ ਦੇ ਫੁੱਲਾਂ ਵਾਂਗਰ ਹੋ ਗਿਆ ਏ। ਤੋਰੀ ਦੇ ਫੁੱਲ ਜਿਹੜੇ ਵੱਡਿਆਂ ਸ਼ਹਿਰਾਂ ਵਿੱਚ ਨਹੀਂ ਲੱਭਦੇ। ਤੋਰੀ ਦੇ ਫੁੱਲ ਜਿਹੜੇ ਮੈਨੂੰ ਬੜੇ ਚੰਗੇ ਲੱਗਦੇ ਨੇ। ਧੰਨਵਾਦ ਜੀ।